4 ਨੰਬਰ ਬੁਝਾਰਤ ਸੀ ਨਾ ਜੇਹੜੀ, ਭਈ ਪਾਣੀ ਤੋਂ ਪੱਥਰ ਬਣ ਜਾਵੇ ਤੇ ਪੱਥਰ ਤੋਂ ਬਣ ਜਾਵੇ ਪਾਣੀ, ਜੋ ਇਹਦਾ ਅਰਥ ਦੱਸੇ ਉਹ ਹੈ ਪੂਰਾ ਗਿਆਨੀ। ਇਸ ਬੁਝਾਰਤ ਦਾ ਜਵਾਬ ਏ ਬਰਫ਼। ਉਹ ਪਾਣੀ ਤੋਂ ਕਰੜੀ ਹੋ ਜਾਂਦੀ ਨਾ ਪੱਥਰ ਵਰਗੀ, ਤੇ ਪਘਰ ਕੇ ਫਿਰ ਪਾਣੀ ਬਣ ਜਾਂਦੀ ਏ। ਤੇ ਅਜ ਦੀ ਬੁਝਾਰਤ ਏ, ਦੋ ਭਰਾ ਇੱਕੋ ਜਿਹੇ, ਇੱਕੋ ਮਾਂ ਦੇ ਜਾਏ। ਦੋ ਭਰਾ ਇੱਕੋ ਜਿਹੇ, ਇੱਕੋ ਮਾਂ ਦੇ ਜਾਏ। ਇੱਕ ਗਵਾਚ ਗਿਆ ਤਾਂ ਸਮਝੋ, ਦੂਜਾ ਕੰਮ ਨਾ ਆਵੇ। ਦੋ ਭਰਾ ਇੱਕੋ ਜਿਹੇ, ਇੱਕੋ ਮਾਂ ਦੇ ਜਾਏ। ਇੱਕ ਗਵਾਚ ਗਿਆ ਤਾਂ ਸਮਝੋ, ਦੂਜਾ ਕੰਮ ਨਾ ਆਏ। ਬੁਝਾਰਤਾਂ ਦੇ ਜਵਾਬ ਜ਼ਰੂਰ ਦਿਆ ਕਰੋ। ਪਹਿਲਾਂ ਨਾ ਰਾਤ ਨੂੰ ਸਾਰੇ ਟੱਬਰ ਨੇ ਇਕੱਠੇ ਬਹਿ ਜਾਣਾ, ਜਿਹਨੂੰ ਜਿਹੜੀ ਬੁਝਾਰਤ ਆਉਣੀ, ਉਹਨੇ ਉਹੀ ਪਾਉਣੀ, ਦੂਜਿਆਂ ਦਾ ਜਵਾਬ ਦੇਣਾ। ਨਾ ਆਉਣਾ ਤੇ ਉਹਨੇ ਹਾਰ ਮੰਨ ਲੈਣੀ ਦੂਜਿਆਂ ਨੇ, ਫਿਰ ਉਹਨੇ ਦੱਸਣਾ, ਖਿੜਖਿੜਾ ਕੇ ਹੱਸਣਾ। ਇਹ ਟਾਈਮ ਰਹੇ ਨੇ ਪਹਿਲਾਂ ਪਰਿਵਾਰਾਂ 'ਚ। ਹੁਣ ਤਾਂ ਬਸ ਉਹ ਸ਼ਾਮ ਨੂੰ ਜੇ 2 ਮਿੰਟ ਬਹਿੰਦੇ, ਕੋਈ ਹਾਲ ਚਾਲ ਪੁੱਛ ਕੇ ਤੇ ਆਪਦੇ ਆਪਦੇ ਮੋਬਾਈਲ ਫੜ ਲੈਂਦੇ ਨੇ, ਹੈ ਨਾ? ਇਹਨਾਂ ਬੁਝਾਰਤਾਂ ਦਾ ਜਵਾਬ ਦਿਓ, ਆਪਣੇ ਬੱਚਿਆਂ ਨੂੰ ਵੀ ਇਹ ਬੁਝਾਰਤਾਂ ਸੁਣਾਓ, ਦੱਸੋ ਭਈ ਕੀ ਹੁੰਦੀਆਂ ਸੀ ਬੁਝਾਰਤਾਂ। ਇਹਦੇ ਨਾਲ ਨਾ ਜਿਹੜੀ ਪ੍ਰੋਬਲਮ ਨੂੰ ਸੋਲਵ ਕਰਨ ਦੀ ਜਿਹੜੀ ਬੰਦੇ ਦੀ ਤਾਕਤ ਹੈ ਨਾ, ਉਹ ਵਿਕਸਿਤ ਹੁੰਦੀ ਹੈ ਇਹਦੇ ਨਾਲ। ਬੱਚਿਆਂ ਨੂੰ ਦੱਸਿਆ ਕਰੋ ਭਈ ਪਹਿਲਾਂ ਇੰਜ ਬੁਝਾਰਤਾਂ ਹੁੰਦੀਆਂ ਸੀ, ਆਹ ਖੇਡਾਂ ਹੁੰਦੀਆਂ ਸੀ। ਕੱਲਾ ਆਪਾਂ ਆਖੀ ਜਾਣਾ ਬੱਚੇ ਮੋਬਾਈਲਾਂ 'ਚ ਵੜ ਗਏ, ਆਪਣੇ ਕਰਕੇ ਹੀ ਵੜੇ ਨੇ। ਬੱਚਿਆਂ ਨੂੰ ਪਤਾ ਹੀ ਨਹੀਂ ਹੁੰਦਾ ਮੋਬਾਈਲ ਕੀ ਹੈ, ਆਪਾਂ ਹੀ ਦੱਸਦੇ ਹਾਂ। ਸੋ ਬੱਚੇ ਨੂੰ ਇਹ ਚੀਜ਼ਾਂ ਵੀ ਨਾਲ ਦੀ ਨਾਲ ਦੱਸੋ, ਬਹੁਤ ਜ਼ਰੂਰੀ ਨੇ।